ਹਾਂਜੀ, ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਪਹੁੰਚੇ ਆ ਜੀ ਤੁਹਾਡੇ ਵਾਸਤੇ ਨਵੀਂ ਵੀਡੀਓ ਲੈ ਕੇ ਜੀ। ਅੱਜ ਆ ਮਿਰਚਾਂ ਜੀ, ਜਿਹੜੀਆਂ ਮਿਰਚਾਂ ਅਸੀਂ ਦਸ ਪੰਦਰਾਂ ਦਿਨ ਪਹਿਲਾਂ ਲਾਈਆਂ ਤੀਆਂ ਜੀ। ਇਹ ਤਲਵਾਰ ਵਾਲਿਆਂ ਦਾ ਬੀਜ ਹੈ ਜੀ, ਕਲੈਸ਼ ਵਾਲਿਆਂ ਦਾ। ਆ ਦੇਖੋ ਜੀ, ਬਹੁਤ ਵਧੀਆ ਬੀਜ ਹੈ, ਮਤਲਬ ਬੂਟੇ ਮਰਨ ਦੀ ਬਹੁਤ ਸਮੱਸਿਆ ਘੱਟ ਆਉਂਦੀ ਹੈ ਜੀ ਇਹਦੇ 'ਚ। ਔਰ ਇੱਕ ਵੀਰ ਖਾਸ ਮਕਸਦ ਤੁਹਾਨੂੰ ਦੱਸਣ ਦਾ ਜੀ ਇਹ ਹੈ ਵੀ ਮਤਲਬ ਜਿਹਨੇ ਲੋ ਟਰਨਲ ਲਾਉਣਾ ਜੀ, ਅਗੇਤੀ ਖੇਤੀ ਕਰਨੀ ਹੈ ਮਿਰਚਾਂ ਦੀ, ਮਤਲਬ ਦਸ ਪੰਦਰਾਂ ਦਿਨ ਬਾਅਦ ਤੋਂ ਪਾਓ ਜੀ। ਕਿਉਂ ਇੱਦਾਂ ਵੀ ਜਦੇ ਲਾ ਕੇ ਆਪਾਂ ਜਦੇ ਪਾ ਦਈਏ, ਦੂਜੇ ਤੀਜੇ ਦਿਨ ਫਿਰ ਵਿੱਚ ਬੂਟੇ ਮਰਦੇ ਆ ਜਿਹੜੇ ਖਰਾਬ ਹੁੰਦੇ ਆ, ਉਹ ਸਾਨੂੰ ਨਹੀਂ ਪਤਾ ਚੱਲਦਾ, ਉਹ ਫਿਰ ਨੁਕਸਾਨ ਹੋ ਜਾਂਦਾ ਜੀ ਉਹਦੇ ਨਾਲ। ਫਿਰ ਇੱਦਾਂ ਵੀ ਪਤਾ ਹੀ ਨਹੀਂ ਲੱਗਦਾ, ਦਿਖਦਾ ਨਹੀਂ ਵਿੱਚ। ਉਹ ਜਿਹੜਾ ਲੋ ਟਰਨਰ ਹੈ, ਤੁਸੀਂ ਦਸ ਪੰਦਰਾਂ ਦਿਨ ਤੋਂ ਬਾਅਦ ਪਾਉਂਗੇ ਤਾਂ ਤੁਹਾਨੂੰ ਬੂਟਿਆਂ ਦਾ ਪਤਾ ਲੱਗਦਾ ਰਹਿੰਦਾ, ਨਾਲੇ ਦੂਜਾ ਪਾਣੀ ਵੀ ਲੱਗ ਲੈਂਦਾ, ਹੋਰ ਵੀ ਤੁਹਾਨੂੰ ਪਤਾ ਲੱਗ ਜਾਂਦਾ ਵੀ ਕਿਤੇ ਸੁੱਕਾ ਨਾ ਰਹਿ ਗਿਆ ਹੋਵੇ, ਤੁਹਾਡਾ ਪਾਣੀ ਆਪਣਾ ਬੂਟਾ ਸੋਕੇ 'ਚ ਨਾ ਹੋਵੇ, ਉਹਦੇ ਨਾਲ ਵੀ ਮਤਲਬ ਬੂਟਾ ਗਰੋਥ ਨਹੀਂ ਕਰ ਰਿਹਾ ਜਾਂ ਕੋਈ ਤੁਹਾਨੂੰ। ਵੈਸੇ ਇਹਦੇ 'ਤੇ ਨਾ ਤਾਂ ਕੋਈ ਫੰਗੀਸਾਈਡ ਦੀ ਲੋੜ ਪੈਂਦੀ ਹੈ ਜੀ, ਨਾ ਕੋਈ ਸਪਰੇਅ ਕਰਨ ਦੀ ਲੋੜ ਪੈਂਦੀ, ਕਿਉਂ ਅੱਜ ਕੱਲ੍ਹ ਦਾ ਜਿਹੜਾ ਬੀਜ ਹੈ ਜੀ ਲਾਇਆ ਵਾ, ਠੰਡ 'ਚ ਵਧੀਆ ਰਹਿੰਦਾ ਜੀ। ਥੋੜ੍ਹਾ ਹਾਂ ਚੱਲਣ ਨੂੰ ਥੋੜ੍ਹਾ ਟਾਈਮ ਲੈਂਦਾ ਜੀ, ਪੰਦਰਾਂ ਦਿਨ ਲੈ ਲੈਂਦਾ, ਪੰਦਰਾਂ ਸੋਲਾਂ ਦਿਨ, ਪਰ ਇੱਦਾਂ ਵੀ ਇਹਨੂੰ ਕੋਈ ਬਿਮਾਰੀ ਨਹੀਂ ਆਉਂਦੀ ਜੀ। ਔਰ ਇੱਕ ਅਗੇਤੇ ਟਾਈਮ 'ਤੇ ਮਤਲਬ ਇਹਨੇ ਚੱਲ ਜਾਣਾ ਜੀ, ਫਰੂਟਿੰਗ ਬਹੁਤ ਵਧੀਆ ਟਾਈਮ 'ਤੇ ਆਊਗੀ ਇਹਦੀ, ਜਨਵਰੀ ਮਹੀਨੇ 'ਚ ਆ ਜਾਣੀ, ਉਹਦੇ ਨਾਲ ਫਿਰ ਸਾਨੂੰ ਰੇਟ ਮੰਡੀ ਦਾ ਬਹੁਤ ਵਧੀਆ ਮਿਲੂਗਾ ਜੀ। ਰੇਟ ਮਿਲਣ ਦਾ ਇੱਦਾਂ ਵੀ ਜੇ ਤੁਸੀਂ ਫਸਲ ਨੂੰ ਲਾਉਂਦੇ ਰਹੋਗੇ ਜੀ, ਅੱਗੇ ਪਿੱਛੇ ਕਰਕੇ ਲਾਉਂਦੇ ਰਹੋਗੇ ਤਾਂ ਥੋੜ੍ਹਾ ਮੁਨਾਫਾ ਵਧੀਆ ਹੋ ਜਾਂਦਾ ਜੀ। ਥੋੜ੍ਹਾ ਜਿਹਾ ਮਿਹਨਤ ਹੁੰਦੀ ਹੈ ਜੀ। ਲੋ ਟਰਨਰ ਦਸ ਪੰਦਰਾਂ ਦਿਨ ਤੋਂ ਬਾਅਦ ਹੀ ਲਾਓ, ਨਵੰਬਰ ਮਹੀਨੇ 'ਚ ਲਾਸਟ ਦਿਨਾਂ 'ਚ ਲਾ ਦਿਓ, ਕਿਉਂ ਆਪਣੇ ਇੱਧਰ ਮਤਲਬ ਮੋਹਾਲੀ ਜ਼ਿਲ੍ਹੇ 'ਚ ਇੰਨਾ ਟੈਂਪਰੇਚਰ ਲੋ ਹੁੰਦਾ ਜਿਹੜਾ ਦਸੰਬਰ ਮਹੀਨੇ ਦੇ ਸ਼ੁਰੂਆਤ 'ਚ ਹੁੰਦਾ ਹੈ, ਉਹ ਤੋਂ ਪਹਿਲਾਂ ਮਤਲਬ ਟੈਂਪਰੇਚਰ ਇੰਨਾ ਲੋ ਨਹੀਂ ਹੁੰਦਾ ਸਾਡੇ। ਔਰ ਜ਼ਿਆਦਾ ਤੋਂ ਜ਼ਿਆਦਾ ਪੱਚੀ ਜਨਵਰੀ, ਤੀਹ ਜਨਵਰੀ ਤੱਕ ਜ਼ਿਆਦਾ ਤੋਂ ਜ਼ਿਆਦਾ ਲੋ ਟਰਨਰ ਦੀ ਜ਼ਰੂਰਤ ਹੈ ਜੀ। ਅਸੀਂ ਪਿਛਲੇ ਸਾਲ ਵਾਲੀ ਯੂਜ਼ ਕਰ ਰਹੇ ਹਾਂ ਜੀ। ਇਹ ਦੇਖੋ, ਟਾਟਾ ਉਹਨੇ ਆਪਣਾ ਰਤਨ ਮੈਟਲ ਸਟੋਰ ਤੋਂ ਮੰਗਵਾਇਆ ਤਾ ਜੀ, ਬਹੁਤ ਵਧੀਆ ਸਮਾਨ ਹੈ ਉਹਨਾਂ ਦਾ। ਦੇਖੋ ਵੀ ਅਸੀਂ ਦੂਸਰੇ ਸਾਲ ਇਹਨੂੰ ਵਰਤ ਰਹੇ ਹਾਂ ਔਰ ਕੋਈ ਇਹਦਾ ਨੁਕਸਾਨ ਨਹੀਂ ਹੋਇਆ, ਉੱਦਾਂ ਦਾ ਹੀ ਪਿਆ ਜੀ। ਮਤਲਬ ਇਹਨੂੰ ਦੋ ਸਾਲ, ਅਗਲੇ ਸਾਲ ਵੀ ਮੈਨੂੰ ਦਿਖਦੀ ਜੀ, ਤਿੰਨ ਸਾਲ ਵੀ ਅਸੀਂ ਤਿੰਨ ਜਾਂ ਚਾਰ ਸਾਲ ਇਹਨੂੰ ਵਧੀਆ ਜੇ ਸਾਂਭ ਕੇ ਰੱਖੂਗੇ, ਇਹਨੂੰ ਵਰਤ ਸਕਦੇ ਹਾਂ ਜੀ। ਬਹੁਤ ਵਧੀਆ ਕਿੱਟ ਦਈ ਤੀ ਜੀ ਉਹਨਾਂ ਨੇ ਬਣਾ ਕੇ, ਔਰ ਸਾਡਾ ਪਿਛਲੇ ਸਾਲ ਵੀ ਝਾੜ ਵਧੀਆ ਰਿਹਾ ਜੀ ਮਿਰਚ ਦਾ, ਉਸੀ ਹਿਸਾਬ ਨਾਲ ਅਸੀਂ ਇਸ ਵਾਰ ਵੀ ਕਰ ਰਹੇ ਹਾਂ ਜੀ। ਆਹੀ ਦੱਸਣ ਦਾ ਮਤਲਬ ਹੈ ਜੀ ਮੈਂ ਕਿਸਾਨ ਦੋਸਤਾਂ ਨੂੰ ਵੀ ਮਤਲਬ ਥੋੜ੍ਹਾ ਜਿਹਾ ਪੰਦਰਾਂ ਦਿਨ ਦਸ ਦਿਨ ਤੋਂ ਬਾਅਦ ਹੀ ਪਾਓ, ਉਹਦੇ ਪਹਿਲਾਂ ਨਾ ਪਾਓ, ਔਰ ਨਵੰਬਰ ਦੇ ਲਾਸਟ ਦਿਨਾਂ 'ਚ ਪਾਓ, ਜਿੱਥੇ ਟੈਂਪਰੇਚਰ ਪਹਿਲਾਂ ਘੱਟ ਹੋ ਜਾਂਦਾ ਉੱਥੇ ਤੁਸੀਂ ਪਹਿਲਾਂ ਵੀ ਪਾ ਸਕਦੇ, ਪਰ ਦਸ ਦਿਨ ਤੋਂ ਬਾਅਦ ਹੀ ਪਾਓ। ਠੀਕ ਹੈ ਜੀ ਵੀਰ, ਧੰਨਵਾਦ ਜੀ। ਓਕੇ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਓਕੇ।